ਮੈਂ ਤਾਂ ਅਕਸਰ ਬੇਨਤੀ ਕਰਦਾ ਹੁੰਦਾ, ਆਪਾਂ ਆਨੰਦ ਸਾਹਿਬ ਦਾ ਪਾਠ ਕਰਦੇ ਹਾਂ, ਆਪਾਂ ਉਸ ਦੇ ਧਾਰਨੀ ਨਹੀਂ ਹੁੰਦੇ। ਆਪ ਜੀ ਬਚਨ ਪੜ੍ਹਦੇ ਹੋ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਹੀਂ ਤੇਰੇ ਨਾਲੇ, ਸਾਥ ਤੇਰੇ ਚੱਲੈ ਨਹੀਂ ਤਿਸ ਨਾਲ ਕਿਉਂ ਚਿੱਤ ਲਾਈਐ। ਚਿੱਤ ਤੇ ਤੂੰ ਪਰਿਵਾਰ ਨਾਲ ਜੋੜਿਆ, ਸੰਸਾਰ ਨਾਲ ਜੋੜਿਆ, ਵਪਾਰ ਨਾਲ ਜੋੜਿਆ, ਨਿਰੰਕਾਰ ਨਾਲ ਨਹੀਂ ਜੋੜਿਆ, ਜਿਹਦੇ ਲਈ ਤੈਨੂੰ ਇਹ ਜੀਵਨ ਮਿਲਿਆ ਹੈ। ਸਾਰੇ ਸੁੱਖਾਂ ਦੇ ਸਾਥੀ ਨੇ, ਸਵਾਰਥ ਦੇ ਸਾਥੀ ਨੇ, ਤੇ ਜਦੋਂ ਤੇਰੇ ਜੀਵਨ ਵਿੱਚ ਦੁੱਖ ਆਇਆ, ਦੁੱਖ ਮੈਂ ਸੰਗ ਨਾ ਕੋਈ, ਤੇਰੇ ਦੁੱਖ ਵਿੱਚ ਕਿਸੇ ਨਹੀਂ ਤੇਰੇ ਮਿੱਤਰ ਬਣਨਾ, ਕਿਸੇ ਨਹੀਂ ਤੇਰੇ ਸਾਥੀ ਹੋਣਾ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਬਚਨ ਪੜ੍ਹਦੇ ਹੋ ਨਾ ਆਪ ਜੀ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਰਹਾਓ ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਉ ਬਾਂਧੋ ਚੀਤ। ਕਿਉਂਕਿ ਅੰਦਰ ਦਾ ਚਿੱਤ ਜਿਹੜਾ ਹੈ ਨਾ, ਮੋਹ ਵਿੱਚ ਬੱਝਾ ਹੋਇਆ ਹੈ। ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਉ ਬਾਂਧਿਓ ਚੀਤ। ਅਸਲ ਵਿੱਚ ਸਾਡਾ ਚਿੱਤ ਮੋਹ ਵਿੱਚ ਬੱਝਾ ਹੋਇਆ, ਕਹਿੰਦੇ ਆਹ ਵੀ ਮੇਰਾ, ਆਹ ਮੇਰਾ ਪੁੱਤਰ ਹੈ, ਆਹ ਮੇਰਾ ਪਿਤਾ ਆ, ਆਹ ਮੇਰੀ ਧੀ ਆ, ਆਹ ਮੇਰਾ ਸਾਕ ਸੰਬੰਧੀ ਆ, ਇਹੀ ਕਹਿੰਦੇ ਆ ਨਾ। ਅੰਤ ਕਾਲ ਸੰਗੀ ਨ ਕੋਊ, ਇਹ ਅਚਰਜ ਹੈ ਰੀਤ। ਅੰਤ ਵੇਲੇ ਇਹਨਾਂ ਵਿੱਚੋਂ ਜਿਨ੍ਹਾਂ ਨੂੰ ਮੈਂ ਮੇਰੀ ਕਰਦਾ, ਆਹ ਮੇਰੇ ਨੇ, ਆਹ ਮੇਰੇ ਨੇ, ਇਹਨਾਂ ਵਿੱਚੋਂ ਨਾਲ ਕੋਈ ਵੀ ਨਿਭਣ ਵਾਲਾ ਨਹੀਂ ਹੈ, ਕਿਉਂਕਿ ਇਹਨਾਂ ਦਾ ਸੰਬੰਧ ਤਨ ਦੇ ਨਾਲ ਹੈ ਤੇ ਤਨ ਜਾ ਕੇ ਸ਼ਮਸ਼ਾਨ ਘਾਟ ਵਿੱਚ ਮੁੱਕ ਜਾਂਦਾ ਹੈ।